ਇਸ ਟਾਈਮ ਪਿੰਡ ਤਿਉਣਾ 'ਚ ਮੌਜੂਦ ਹੈ ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡ ਦੇ ਲੋਕਾਂ ਨਾਲ ਕਰਾਂਗੇ ਗੱਲਬਾਤ, ਕੀ ਕਹਿਣਾ ਉਹਨਾਂ ਦਾ ਪੰਚਾਇਤੀ ਚੋਣਾਂ ਨੂੰ ਲੈ ਕੇ।
ਦੇਖੋ ਜੀ, ਪੰਚਾਇਤੀ ਚੋਣਾਂ ਹੋ ਜਾਣ, ਕੋਈ ਝਗੜਾ ਰੱਟਾ ਨਾ ਹੋਵੇ, ਜਿਹਨੇ ਬਣਨਾ ਬਣ ਜੂਗਾ।
ਮੇਰਾ ਨਾਮ ਤੁਸ਼ਾਰ ਜੈਨ ਹੈ। ਮੈਂ ਬਸੰਤ ਆਟੋਟੈਕ ਐਲ ਐਲ ਪੀ ਦਾ ਸੀ ਈ ਓ ਹਾਂ ਤੇ ਅਸੀਂ ਇਨਵੈਸਟ ਪੰਜਾਬ ਦੀ ਸਕੀਮ ਦਾ ਫਾਇਦਾ ਲੈਂਦੇ ਹੋਏ ਜਲੰਧਰ ਦੇ ਜੰਡੂ ਸਿੰਘੇ ਦੇ ਵਿੱਚ ਆਪਣਾ ਇਹ ਨਵਾਂ ਪਲਾਂਟ ਲਗਾਇਆ। ਇਨਵੈਸਟ ਪੰਜਾਬ ਤੋਂ ਸਾਨੂੰ ਸਭ ਤੋਂ ਸੌਖਾ ਕੰਮ ਜੋ ਹੋਇਆ ਹੈ, ਉਹ ਇਹ ਕਿ ਜਦੋਂ ਅਸੀਂ ਐਪਲੀਕੇਸ਼ਨ ਲਗਾਉਣੀ ਸੀ ਤੇ ਨਾ ਤਾਂ ਸਾਨੂੰ ਕਿਸੇ ਏਜੰਟ ਕੋਲ ਜਾਣਾ ਪਿਆ, ਨਾ ਕਿਸੇ ਦਫ਼ਤਰ ਦੇ ਵਿੱਚ ਧੱਕੇ ਖਾਣੇ ਪਏ, ਸਗੋਂ ਸਾਡੀ ਬਹੁਤ ਹੈਲਪ ਜਿਹੜੀ ਹੈ ਉਹ ਜੀ ਐਮ ਡੀ I C ਦੇ ਕੋਲੋਂ ਹੋਈ ਔਰ ਅਸੀਂ ਆਨਲਾਈਨ ਆਪਣੀ ਕਾਮਨ ਐਪਲੀਕੇਸ਼ਨ ਫਾਰਮ ਆਪ ਫਿਲ ਕੀਤਾ। ਇਹਦਾ ਬੈਨੀਫਿਟ ਇਹ ਹੋਇਆ ਕਿ ਸਿਸਟਮ ਦੇ ਵਿੱਚ ਟਰਾਂਸਪੇਰੈਂਸੀ ਵਧ ਗਈ ਤੇ ਸਾਨੂੰ ਇਹ ਯੂਨਿਟ ਲਗਾਉਣ ਦੇ ਵਿੱਚ ਟਾਈਮ ਚਾਹੇ ਲੱਗਿਆ ਹੋਵੇ, ਪਰ ਐਟਲੀਸਟ ਸਾਨੂੰ ਏਜੰਟਸ ਦੇ ਹੱਥਾਂ ਵਿੱਚ ਆ ਕੇ ਨਾ ਸਾਨੂੰ ਪੈਸੇ ਨਹੀਂ ਖਰਾਬ ਕਰਨੇ ਪਏ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਨੀਤੀਆਂ ਕਾਰਨ ਸੂਬਾ ਤਰੱਕੀਆਂ ਵੱਲ ਵਧ ਰਿਹਾ ਹੈ, ਜਿਸ ਕਾਰਨ ਪੰਜਾਬ 'ਚ ਨਿਵੇਸ਼ਕ ਦਿਲ ਖੋਲ੍ਹ ਕੇ ਨਿਵੇਸ਼ ਕਰ ਰਹੇ ਨੇ ਤੇ ਕਾਰੋਬਾਰ ਸਥਾਪਿਤ ਕਰ ਰਹੇ ਨੇ। ਪੰਜਾਬ ਸਰਕਾਰ ਦੇ ਇਨਵੈਸਟ ਪੰਜਾਬ ਅਧੀਨ ਜਿੱਥੇ ਨਿਵੇਸ਼ਕ ਸੂਬੇ 'ਚ ਵਾਪਸ ਆਏ ਨੇ, ਉੱਥੇ ਹੀ ਹੁਣ ਤੱਕ ਲਗਭਗ ਚੁਹੱਤਰ ਹਜ਼ਾਰ ਚਾਰ ਸੌ ਸੰਤਾਲੀ ਕਰੋੜ ਰੁਪਏ ਦੇ ਪ੍ਰਸਤਾਵਿਤ ਨਿਵੇਸ਼ ਦੇ ਨਾਲ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਾਹ ਵੀ ਖੁੱਲ੍ਹੇ ਨੇ। ਇੰਨਾ ਹੀ ਨਹੀਂ, ਪੰਜਾਬ ਸਰਕਾਰ ਨੇ ਕਾਰੋਬਾਰ ਸ਼ੁਰੂ ਕਰਨ ਦੀ ਪ੍ਰਕਿਰਿਆ ਨੂੰ ਆਸਾਨ ਬਣਾ ਕੇ ਨਿਵੇਸ਼ਕਾਂ ਦੀਆਂ ਮੁਸ਼ਕਲਾਂ ਵੀ ਦੂਰ ਕੀਤੀਆਂ ਨੇ।
ਆਹੀ ਗੱਲ ਹੈ, ਰੱਟਾ ਝਗੜਾ ਨਾ ਹੋਵੇ ਤੇ ਜਿਹਨੇ ਬਣਨਾ ਬਣ ਹੀ ਜਾਣਾ, ਉਹ ਤਾਂ ਫੈਸਲਾ ਮੌਕੇ ਦੇ ਟਾਈਮ ਕਰੂਗਾ।
ਬਾਬਾ ਜੀ, ਜੇ ਪਿੰਡ ਦੀ ਗੱਲ ਕਰੀਏ ਤਾਂ ਪਿੰਡ 'ਚ ਕਿਸ ਤਰ੍ਹਾਂ ਦੇ ਕੰਮ ਹੋ ਰਹੇ ਆ? ਜਿਵੇਂ ਢਾਈ ਸਾਲਾਂ ਤੋਂ ਮਾਨ ਸਰਕਾਰ ਪੰਜਾਬ 'ਚ ਸੱਤਾ 'ਚ ਹੈਗੀ ਹੈ, ਕੀ ਕਹਿਣਾ ਚਾਹੋਗੇ?
ਜੀ, ਜਿਹੜੇ ਕੋਈ ਕੰਮ, ਜਿਹੜਾ ਪੈਸਾ ਸਾਡੇ ਗਲੀਆਂ ਨਾਲੀਆਂ ਕੁਝ ਬਣੀਆਂ, ਕੋਈ ਪੈਸਾ ਆਈ ਆਇਆ, ਉਹ ਕੰਮ ਹੋਏ ਨਾ, ਪਰ ਤਾਹਾਂ ਤੋਂ ਪੈਸਾ ਕਮੀ ਹੈ, ਤਾਹਾਂ ਤੋਂ ਪੈਸਾ ਉੱਤੋਂ ਨਹੀਂ ਆ ਰਿਹਾ ਪੰਜਾਬ। ਭਾਵੇਂ ਸਾਡੇ ਭਾਰਤ ਦੇ ਵਿੱਚ ਹਿੰਦੂ ਵਸਦਾ, ਸਿੱਖ ਵਸਦਾ, ਈਸਾਈ ਵਸਦਾ, ਚੌਧਰੀ ਵਸਦੇ ਨੇ, ਸਾਰੇ ਧਰਮਾਂ ਮਜ਼ਹਬਾਂ ਦੇ ਲੋਕ ਵਸਦੇ ਆ, ਪਰ ਗੱਲ ਇਹ ਹੈ ਵੀ ਸਾਰੇ ਧਰਮਾਂ ਮਜ਼ਹਬਾਂ ਦੇ ਲੋਕ ਵਸਦੇ ਨੇ, ਪਰ ਪੱਖਬਾਜ਼ੀ ਕਿਸੇ ਧਰਮ ਦੇ ਉੱਤੇ ਨਾ ਹੋਵੇ। ਜਦੋਂ ਪੱਖਬਾਜ਼ੀ ਧਰਮ ਤੇ ਹੋ ਜੇ, ਫੇਰ ਵਿਗਾੜ ਮੈਲ ਵੱਧ ਜਾਂਦੀ।
ਬਾਬਾ ਜੀ, ਜੇ ਗੱਲ ਕਰੀਏ ਪਿਛਲੇ ਢਾਈ ਸਾਲਾਂ ਤੋਂ ਪੰਜਾਬ 'ਚ ਮਾਨ ਸਰਕਾਰ ਸੱਤਾ 'ਚ ਹੈਗੀ ਹੈ, ਉਹਨਾਂ ਦੇ ਕੰਮਕਾਰ ਤੋਂ ਤੁਸੀਂ ਸੰਤੁਸ਼ਟ ਹੋ?
ਹਾਂ, ਅਸੀਂ ਸਾਨੂੰ ਤਾਂ ਠੀਕ ਲੱਗਦਾ ਜੀ, ਠੀਕ ਚੱਲਿਆ ਵੀ ਤਾਂ ਤੋਂ ਪੈਸਾ ਘੱਟ ਆਉਂਦਾ, ਇਹ ਜਿੰਨਾ ਕੁ ਇਹਦੇ ਕੋਲ ਪੈਸਾ ਆਉਂਦਾ ਕਰੀ ਜਾਂਦੇ ਨੇ।
ਪਿੰਡਾਂ 'ਚ ਕਿਸ ਤਰ੍ਹਾਂ ਦਾ ਵਿਕਾਸ ਹੋਇਆ ਪਿਛਲੇ ਢਾਈ ਸਾਲਾਂ 'ਚ?
ਚੰਗਾ ਹੋਇਆ, ਠੀਕ ਹੋਇਆ। ਕੋਈ ਐਂ ਤਾਂ ਦੁਨੀਆ ਤਾਂ ਪਰੇ ਤੋਂ ਪਰੇ ਆ, ਕੋਈ ਸਲਾਹੀ ਜਾਂਦਾ, ਕੋਈ ਨਿੰਦੀ ਜਾਂਦਾ, ਪਰ ਜੇ ਹੱਕ ਸੱਚ ਨਾ ਦੇਖੋ ਵੀ ਤਨਖਾਹਾਂ ਇਹਨੇ ਦੁੱਗਣੀਆਂ ਕਰਤੀਆਂ ਪੰਜਾਬ 'ਚ, ਹਸਪਤਾਲ 'ਚ ਇਲਾਜ ਮੁਫਤ ਕਰਤੇ ਨੇ ਸਾਰੇ ਇਸ ਸਰਕਾਰ ਨੇ, ਤਨਖਾਹਾਂ ਇਹਨੇ ਦੁੱਗਣੀਆਂ ਕਰਤੀਆਂ ਤੇ ਬਿਜਲੀ ਆਮ ਦਿੱਤੀ ਹੈ ਖੂਹਾਂ ਨੂੰ। ਸਾਨੂੰ ਤਾਂ ਆਹੀ ਚਾਹੀਦੀ ਸੀ, ਖੂਹਾਂ ਦੀ ਬਿਜਲੀ ਵਾਧੂ ਦਿੱਤੀ।
ਤੁਸੀਂ ਬਿਜਲੀ ਦੀ ਗੱਲ ਕੀਤੀ ਹੈਗੀ ਹੈ, ਕਿੰਨੇ ਟਾਈਮ ਜਿਹੜੀ ਪਿੰਡਾਂ 'ਚ ਬਿਜਲੀ ਆ ਰਹੀ ਹੈ?
ਨਾ ਬਿਜਲੀ ਹੁਣ ਤੱਕ ਬੋ- ਬੋਰਾਂ ਦੀ ਬਹੁਤ ਬਿਜਲੀ ਦਿੱਤੀ ਹੈ, ਖੂਹਾਂ ਦੀ ਗੱਲ ਕਰਦੇ ਹਾਂ, ਮੋਟਰਾਂ ਦੀ ਸਾਨੂੰ ਬਹੁਤ ਬਿਜਲੀ ਦਿੱਤੀ। ਅੱਗੇ ਅੱਠ ਘੰਟਿਆਂ ਤੋਂ ਸੱਤ ਹੀ ਰਹਿ ਜਾਂਦੀ ਸੀ ਤੇ ਹੁਣ ਤਾਂ ਅਠਾਈ ਉਨੱਤੀ ਤੀਹ ਘੰਟੇ। ਹੁਣ ਖੂਹ ਚਲਾਏ ਨਹੀਂ ਅਸੀਂ, ਬੋਰ ਤਾਂ ਚਲਾਏ, ਸਾਨੂੰ ਚਲਾਉਣ ਦੀ ਲੋੜ ਹੀ ਨਹੀਂ ਪਈ ਤੇ ਉਹ ਬਿਜਲੀ ਆਮ ਦਿੱਤੀ, ਬੋਰਾਂ ਨੂੰ ਬਹੁਤ ਬਿਜਲੀ ਦਿੱਤੀ ਮੋਟਰਾਂ।
ਜੀ ਪੰਚਾਇਤੀ ਚੋਣਾਂ ਦਾ ਜਿਹੜਾ ਐਲਾਨ ਅੱਜ ਹੋਣ ਵਾਲਾ ਹੈ, ਕੀ ਕਹਿਣਾ ਚਾਹੋਗੇ ਪੰਚਾਇਤੀ ਚੋਣਾਂ ਨੂੰ ਲੈ ਕੇ?
ਠੀਕ ਹੈ ਜੀ, ਪੰਚਾਇਤੀ ਚੋਣਾਂ ਹੋ ਜਾਣ, ਵਧੀਆ ਗੱਲ ਆ, ਪਰ ਜਿਹੜੀ ਮਾਨ ਸਰਕਾਰ ਆ, ਮਾਨ ਸਰਕਾਰ ਪਿੰਡਾਂ ਦਾ ਵਿਕਾਸ ਕਰਦੀ ਹੈ।
ਕੀ ਲੱਗਦਾ ਪਿਛਲੇ ਢਾਈ ਸਾਲਾਂ ਤੋਂ ਆਪਾਂ ਜੇ ਗੱਲ ਕਰੀਏ ਪਿੰਡ ਤਿਉਣਾ ਦੀ ਤਾਂ ਕਿੰਨੇ ਕੁ ਇੱਥੇ ਕੰਮ ਹੋਏ ਆ?
ਨਹੀਂ, ਕੰਮ ਹੋਏ ਆ, ਵਧੀਆ ਹੋਏ ਆ ਕੰਮ। ਇਹਨਾਂ ਦਾ ਇੱਕ ਧੜਾ, ਜਿਵੇਂ ਗੁਰਪ੍ਰੀਤ ਧੜਾ, ਉਹ ਵਧੀਆ ਕੰਮ ਕਰਾ ਰਿਹਾ, ਉਹਨੇ ਵਿਕਾਸ ਦੇ ਕੰਮ ਕੀਤੇ ਆ। ਸਾਡੀ ਆ ਬੱਸ ਸਟੈਂਡ ਦੇ ਅੰਦਰ ਸੜਕ ਬਣਦੀ ਆ, ਗਲੀ ਉਹ ਵਧੀਆ ਬਣਾਈ ਆ, ਉੱਚੀ ਕਰਕੇ ਬਣਾਈ ਆ, ਵਧੀਆ ਨਾਲੀਆਂ ਬਣਾਈਆਂ। ਠੀਕ ਆ ਵੈਸੇ ਕੰਮ ਇਹਨਾਂ ਦਾ, ਇਹਦੀ ਕੋਈ ਗੱਲ ਨਹੀਂ, ਪਰ ਵਿੱਚੋਂ ਵਿੱਚੋਂ ਇਹਨਾਂ ਦੇ ਵਰਕਰ ਖਰਾਬੀਆਂ ਕਰਦੇ।
ਕੀ ਅਪੀਲ ਕਰਨਾ ਚਾਹੁੰਦੇ ਹੋ ਮਾਨ ਸਰਕਾਰ ਨੂੰ?
ਮਾਨ ਸਰਕਾਰ ਨੂੰ ਅਪੀਲ ਇਹ ਕਰਦੇ ਨੇ ਵੀ ਵੋਟਾਂ ਸਾਰੇ ਪਿੰਡ ਨੇ ਪਾਈਆਂ ਹੁੰਦੀਆਂ, ਇਹ ਧੜੇਬਾਜ਼ੀ ਦੇ ਉੱਪਰ ਉੱਠ ਕੇ ਵਧੀਆ ਵਿਕਾਸ ਹੋਣਾ ਚਾਹੀਦਾ। ਅਸੀਂ ਇਹ ਗੱਲ ਨਾਲ ਸਹਿਮਤ।
ਹੋਰ ਵੀ ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਗਿਆਨੀ ਰਾਮ ਜੀ।
ਬਾਈ ਜੀ, ਜੇ ਗੱਲ ਕਰੀਏ ਪੰਚਾਇਤੀ ਚੋਣਾਂ ਦਾ ਜਿਹੜਾ ਅੱਜ ਐਲਾਨ ਹੋਣ ਵਾਲਾ ਇਲੈਕਸ਼ਨ ਕਮਿਸ਼ਨ ਵੱਲੋਂ, ਕੀ ਕਹਿਣਾ ਚਾਹੋਗੇ ਪੰਚਾਇਤੀ ਚੋਣਾਂ ਨੂੰ ਲੈ ਕੇ?
ਵਧੀਆ ਹੋਊਗਾ ਜੀ ਤੋਂ ਵਧੀਆ ਹੋਣਾ। ਹਾਂਜੀ।
ਅੱਛਾ, ਜੇ ਗੱਲ ਕਰੀਏ ਆਪਾਂ ਪੰਜਾਬ ਸਰਕਾਰ ਦੀ, ਪਿਛਲੇ ਢਾਈ ਸਾਲਾਂ ਤੋਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਦੇ ਕੰਮਕਾਰ ਤੋਂ ਤੁਸੀਂ ਸੰਤੁਸ਼ਟ ਹੋ?
ਹਾਂਜੀ ਹਾਂਜੀ, ਪੂਰੇ ਕੋਲ ਹਾਂਜੀ, ਪੂਰੇ ਵਧੀਆ ਕੰਮ ਕਰ ਰਹੇ ਜੀ।
ਕਰ ਰਹੀ ਹੈ ਮਾਨ ਸਰਕਾਰ ਵਧੀਆ ਕੰਮ?
ਹਾਂਜੀ, ਵਧੀਆ ਕਰ ਰਹੀ ਹੈ।
ਅੱਛਾ, ਜੇ ਗੱਲ ਕਰੀਏ ਪਿੰਡ 'ਚ ਕਿਹੜੇ-ਕਿਹੜੇ ਕੰਮ ਹੋਏ ਹੈਗੇ ਆ ਅ, ਮਾਨ ਸਰਕਾਰ ਦੀ ਮੌਜੂਦਗੀ 'ਚ?
ਹਾਂ, ਨਾਲੀਆਂ ਬਣ ਗਈਆਂ ਜੀ ਇੱਥੇ, ਗਲੀਆਂ ਬਣ ਗਈਆਂ ਤੇ ਹੋਰ ਸਾਰਾ ਕੰਮ ਹੋਈ ਜਾਂਦਾ ਜੀ।
ਬਾਬਾ ਜੀ, ਪਿੰਡ ਦਾ ਸਰਪੰਚ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ?
ਵਿਕਾਸ ਕਰੇ ਸਾਡੇ, ਵਿਕਾਸ ਕਰੇ, ਕੋਈ ਪਾਰਟੀ ਬਾਜੀ ਨਾ ਸੋਚੇ ਕਿ ਕਾਂਗਰਸੀ ਹੈ ਕਿ ਅਕਾਲੀ ਹੈ ਕਿ ਪੱਖੀ ਹੈ। ਉਹ ਸੋਚੇ ਮੇਰਾ, ਮੈਂ ਪਿੰਡ ਦਾ ਬਸ ਜੋ ਮੇਰੀ ਜ਼ਿੰਮੇਵਾਰੀ ਹਰ ਇੱਕ ਦੇ ਕੰਮ ਕਰਨਾ, ਮੈਂ ਹਰ ਇੱਕ ਦੇ ਕੰਮ ਆਉਣਾ, ਬਸ ਆਹੀ ਉਹਦੀ।
ਬਾਈ ਜੀ, ਪਿੰਡ ਦਾ ਸਰਪੰਚ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ?
ਪਿੰਡ ਦਾ ਸਰਪੰਚ ਜੀ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਤੇ ਵਿਕਾਸ ਦੇ ਕੰਮਾਂ ਨੂੰ ਤਰਜੀਹ ਦੇਵੇ, ਤੇ ਜਿਹੜਾ ਕੋਈ ਦੁੱਖ ਦੇ ਸੁੱਖ ਦੇ ਲੋਕਾਂ ਦੇ ਨਾਲ ਖੜੇ, ਧੜੇਬਾਜ਼ੀ ਤੋਂ ਉੱਪਰ ਉੱਠ ਕੇ,
ਕੋਈ ਉਹ ਬਾਪਾ ਜੀ
ਤੇ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਕੰਮ
ਉੱਪਰ ਉੱਠ ਕੇ ਕੰਮ ਕਰੇ। ਹਾਂਜੀ ਹਾਂ।
ਕੇ ਕੰਮ।
ਹਾਂਜੀ ਬਾਈ ਜੀ, ਪਿੰਡ ਦਾ ਸਰਪੰਚ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ?
ਭਾਈ, ਪੜ੍ਹਿਆ ਲਿਖਿਆ ਹੋਣਾ ਚਾਹੀਦਾ ਮਹਾਰਾਜ, ਜਿਹੜਾ ਪਿੰਡ ਦਾ ਕੰਮ ਕਰੇ, ਹਾਂਜੀ, ਰੋਜ਼ ਜਿਹੜੀ ਹੁਣ ਚ- ਚੰਗਾ ਕੰਮ ਕਰੂਗਾ ਤਾਂ ਸਾ- ਸਾਰੇ ਸਰਾਉਣਗੇ ਜੀ।
ਜਿਹਨੂੰ ਕੋਈ ਨੌਲੇਜ ਹੋਵੇ, ਵੀ ਪਾਰਟੀ ਬਾਜੀ ਤੋਂ ਉੱਠ ਕੇ।
ਹਾਂ ਜੀ, ਪਾਰਟੀ ਬਾਜੀ ਨਾ ਹੋਣੀ ਚਾਹੀਦੀ।
ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੋਗੇ, ਪਿੰਡ ਦਾ ਸਰਪੰਚ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ?
ਉਹ ਸਰਪੰਚ ਜੀ ਕਾਰੋਬਾਰ ਕਰਦਾ ਹੋਵੇ ਪਿੰਡਾਂ ਦੇ, ਸਹੀ ਹਿਸਾਬ ਤੇ ਕੰਮ ਚਲਾਵੇ, ਲੋਕ ਭਲਾਈ ਦੇ ਕੰਮ ਕਰੇ, ਤੇ ਹੋਰ ਇਹੋ ਜਿਹਾ ਸਰਪੰਚ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਹੋਰ ਕੋਈ ਅਨਪੜ੍ਹ ਦੀ
ਵੀ ਪਾਰਟੀ ਬਾਜੀ ਤੋਂ ਉੱਠ ਕੇ ਹੋਣਾ ਚਾਹੀਦਾ ਹੈ।
ਹਾਂ ਹਾਂ, ਕੋਈ ਪਾਰਟੀ ਬਾਜੀ ਨਾਲ ਸੰਬੰਧ ਨਹੀਂ ਹੋਣਾ ਚਾਹੀਦਾ ਉਹਦਾ। ਇਹੋ ਜਿਹਾ ਸਰਪੰਚ ਸਾਨੂੰ ਚਾਹੀਦਾ ਮਹਾਰਾਜ।
ਅੱਛਾ, ਜੇ ਗੱਲ ਕਰੀਏ ਪਿਛਲੇ ਢਾਈ ਸਾਲਾਂ ਤੋਂ ਮਾਨ ਸਰਕਾਰ ਸੱਤਾ 'ਚ ਹੈਗੀ ਹੈ ਪੰਜਾਬ 'ਚ, ਉਹਨਾਂ ਦੇ ਕੰਮ ਤੋਂ ਤੁਸੀਂ ਸੰਤੁਸ਼ਟ ਹੋ?
ਜਿਹੜਾ ਹੋਣਾ ਵਾਲਾ ਹੈ, ਹਾਂ, ਮਹਾਨੇ ਇਹਨਾਂ ਨੇ ਬਹੁਤ ਵਧੀਆ ਕਾਰੋਬਾਰ ਕਰਿਆ ਜੀ, ਕੋਈ ਇਹੋ ਜਿਹੀ ਗੱਲ ਨਹੀਂ ਤੇ ਪਰ ਮਿਲ ਮਿਲਾ ਕੇ ਠੀਕ ਹੈ, ਪਾਰਟੀਆਂ ਨਾਲ ਸੰਬੰਧ ਰੱਖਦੇ, ਚਲੋ ਉਹ ਜਿਹਾ ਠੀਕ ਹੈ, ਮਿਲ ਮਿਲਾ ਕੇ ਵਧੀਆ ਕੰਮ ਕਰਿਆ ਇਹਨੇ।
ਤੁਹਾਡੇ ਪਿੰਡ ਦਾ ਕਿੰਨਾ ਕੁ ਵਿਕਾਸ ਹੋਇਆ ਹੈ?
ਸਾਡਾ ਬਹੁਤ ਹੋਇਆ ਜੀ। ਸਾਡੇ ਬਸ ਥੋੜੇ ਕਣੇ ਕੋਈ ਨਾਲੇ ਖਾਲੀਆਂ ਰਹਿੰਦੇ ਆ ਤੇ ਸੜਕਾਂ ਵੀ ਬਹੁਤ ਵਧੀਆ ਬਣਾ ਦਿੱਤੀਆਂ ਪਏ ਸਾਰੇ, ਕਈਆਂ ਨਾਲੇ ਸਾਰੇ ਵਧੀਆ ਬਣਾਤੇ ਨੇ ਪੁਲੀਆਂ।
ਅੱਛਾ, ਜਦੋਂ ਦੀ ਮਾਨ ਸਰਕਾਰ ਆਈ ਹੈ ਵਧੀਆ ਕੰਮ ਹੋ ਰਿਹਾ ਹੈ,
ਹਾਂ, ਬਹੁਤ ਵਧੀਆ ਕੰਮ ਹੋ ਰਿਹਾ ਜੀ, ਬਹੁਤ ਵਧੀਆ ਕੰਮ ਹੋ ਰਿਹਾ, ਬਹੁਤ ਵਧੀਆ ਜੀ, ਬਹੁਤ ਅੰਤ ਹੀ ਕੋਈ ਨਹੀਂ ਤੇ ਹਸ- ਹਸਪਤਾਲਾਂ 'ਚ।
ਦਵਾਈ ਦਵਾਈ ਮਿਲ ਰਹੀ ਹੈ?
ਹਾਂ, ਬਹੁਤ ਵਧੀਆ ਜੀ, ਧੰਨਵਾਦ ਆ ਜੀ ਇਹ ਜੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ ਬਾਬਾ ਜੀ,
ਜੀ ਹੈਲੋ, ਹੋਰ ਜੀ?
ਕਿਵੇਂ ਠੀਕ ਠਾਕ ਹੋ?
ਹਾਂ, ਠੀਕ ਹੀ ਹੈ ਜੀ, ਹਾਂ, ਵਧੀਆ।
ਅੱਛਾ, ਪੰਚਾਇਤੀ ਚੋਣਾਂ ਆ ਗਈਆਂ, ਕੀ ਕਹਿਣਾ ਚਾਹੋਗੇ,
ਹਾਂ, ਬਣੂਗਾ ਹੀ, ਹਿੰਮਤ ਵਾਲਾ ਬੰਦਾ ਬਣੂਗਾ।
ਕਿਸ ਤਰ੍ਹਾਂ ਦਾ ਸਰਪੰਚ ਹੋਣਾ ਚਾਹੀਦਾ ਪਿੰਡ ਦਾ,
ਵਧੀਆ ਜਿਹੜਾ ਕੰਮ ਕਰੇ ਪਿੰਡ ਦਾ, ਉਹੀ ਚਾਹੀਦਾ।
ਵੀ ਪਾਰਟੀ ਬਾਜੀ ਤੋਂ ਉੱਠ ਕੇ?
ਹਾਂ, ਪਾਰਟੀ ਬਾਜੀ ਖਤਮ ਕਰੇ, ਪਾਰਟੀ ਬਾਜੀ ਖਤਮ।
ਅੱਛਾ, ਪਿਛਲੇ ਢਾਈ ਸਾਲਾਂ ਤੋਂ ਮਾਨ ਸਰਕਾਰ ਸੱਤਾ 'ਚ ਹੈਗੀ ਹੈ ਪੰਜਾਬ 'ਚ, ਕਿਸ ਤਰ੍ਹਾਂ ਦੇ ਕੰਮ ਕਰਾਏ ਉਹਨਾਂ ਨੇ?
ਨਹੀਂ, ਬਹੁਤ ਕੀਤੇ, ਚੰਗੇ ਕੀਤੇ, ਵਧੀਆ ਕਰੀ ਗਏ ਜਿਹੜੇ ਕੀਤੇ ਨਾ।
ਤੇ ਕਈ ਕਹਿੰਦੇ ਮਾਨ ਸਰਕਾਰ ਕੁਛ ਨਹੀਂ ਕਰਾ ਰਹੀ।
ਉਹ ਜੀ ਸਾਰਾ ਮੂੰਹ ਫੜ ਦੇਣਾ ਜੀ। ਸਭ ਚੰਗੇ ਚੰਗੇ ਕੰਮ ਕੀਤੇ ਨੇ।
ਵੀ ਤੁਹਾਡੇ ਪਿੰਡ ਦਾ ਹੋਇਆ ਵਿਕਾਸ,
ਉਹ ਵੀ ਇਹਨਾਂ ਨਾਲ ਨਾਲੇ ਖਾਲੇ ਖੂਲੇ ਬਣਾਏ ਨਾ।
ਦਵਾਈ ਬੂਟੀ ਮਿਲ ਰਹੀ ਹੈ?
ਹਾਂ, ਦਵਾਈ ਮਿਲਦੀ ਆ।
ਜਿਵੇਂ ਮਾਨ ਸਰਕਾਰ ਮੁਹੱਲਾ ਕਲੀਨਿਕ ਬਣਾ ਰਹੀ ਹੈ,
ਕਲੀਨ ਨਹੀਂ ਸੀ, ਹੈ ਨਹੀਂ ਉਹ।
ਵੀ ਕੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਬਣ ਜੂ?
ਨਾ ਜੀ, ਇੱਥੇ ਆਪਣੇ ਗੁਆਂਢ ਦਾ ਮੁੰਡਾ ਪਿੰਡ ਆ ਉਹ, ਥੋੜੀ ਪੰਡ ਕੇ ਪੰਜ ਕਿਲੋਮੀਟਰ ਤੋਂ ਉੱਥੇ ਹੈਗਾ ਉਹ, ਉੱਥੇ ਦਵਾਈ ਬਹੁਤ ਦੇਈ ਜਾਂਦੇ ਨੇ।
ਦਿੰਦੇ ਆ ਵਧੀਆ ਦਵਾਈ, ਪੈਸਾ ਤਾਂ ਨਹੀਂ ਲੈਂਦੇ ਕੋਈ, ਫ੍ਰੀ 'ਚ ਮਿਲਦੀ ਹੈ ਦਵਾਈ?
ਹਾਂ ਜੀ ਹਾਂ, ਮੈਂ ਤਾਂ ਨਾ ਪੈਸਾ ਨਹੀਂ ਲੈਂਦੇ ਉਹ। ਹਾਂ, ਫਰੀ ਫਰੀ ਜਮਾ।
ਪਿੰਡ ਦੇ ਹੋਰ ਲੋਕ ਵੀ ਸਾਡੇ ਨਾਲ ਮੌਜੂਦ ਹੈ, ਕਰਦੇ ਆ ਉਹਨਾਂ ਨਾਲ ਗੱਲਬਾਤ ਪੰਚਾਇਤੀ ਚੋਣਾਂ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਅੱਜ ਪੰਚਾਇਤੀ ਚੋਣਾਂ ਦਾ ਕਿਸੇ ਵਕਤ ਵੀ ਜਿਹੜਾ ਐਲਾਨ ਹੋ ਸਕਦਾ ਇਲੈਕਸ਼ਨ ਕਮਿਸ਼ਨ ਵੱਲੋਂ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿੰਦੇ ਵੀ ਅਸੀਂ ਐਲਾਨ ਹੋਣਾ ਚਾਹੀਦਾ ਹੈ, ਚੋਣਾਂ ਹੋਣੀਆਂ ਚਾਹੀਦੀਆਂ।
ਚੰਗਾ ਸਰਪੰਚ ਚਾਹੀਦਾ ਸਾਨੂੰ, ਜਿਹੜਾ ਸਾਡੇ ਪਿੰਡ ਦਾ ਵਿਕਾਸ ਕਰੇ, ਕਿਸੇ ਪਾਰਟੀ ਬਾਜੀ ਨਾਲ ਕੋਈ ਸੰਬੰਧ ਨਾ ਹੋਵੇ ਉਹਦਾ। ਸਾਡੇ ਪਿੰਡ ਦਾ ਕੰਮ ਰੁਕਿਆ ਹੀ ਪਿਆ ਜੀ ਪਿੱਛੇ ਤੋਂ ਲਾ ਕੇ, ਇਹੀ ਮੰਨ ਲਓ ਬਸ ਵੀ ਹੁਣ ਸਾਨੂੰ
ਵੀ ਪਾਰਟੀ ਬਾਜੀ ਤੋਂ ਉੱਠ ਕੇ ਹੋਣਾ ਚਾਹੀਦਾ ਹੈ।
ਇਹ ਉੱਠ ਕੇ ਹੋਣਾ ਚਾਹੀਦਾ ਹੈ। ਪਹਿਲਾਂ ਸਾਡੇ ਪਿੰਡ ਦਾ ਕੰਮ ਨਹੀਂ ਹੋਇਆ, ਐਵੇਂ ਕਹੀ ਜਾਈਏ, ਜਿੱਥੇ ਪਿਆ ਉੱਥੇ ਹੀ ਪਿਆ ਠੱਪ। ਅਸੀਂ ਕਹਿ ਰਹੇ ਵੀ ਹੁਣ ਅੱਗੇ ਵਾਸਤੇ ਸਾਡਾ ਵਿਕਾਸ ਚੰਗਾ ਹੋਵੇ ਪਿੰਡ ਦਾ, ਨਾਲੀਆਂ ਗਾਲੀਆਂ।
ਅੱਛਾ, ਪਿਛਲੇ ਢਾਈ ਸਾਲਾਂ ਤੋਂ ਮਾਨ ਸਰਕਾਰ ਪੰਜਾਬ 'ਚ ਸੱਤਾ 'ਚ ਹੈਗੀ ਹੈ, ਕੀ ਉਹਨਾਂ ਦੇ ਕੰਮਕਾਰ ਤੋਂ ਤੁਸੀਂ ਸੰਤੁਸ਼ਟ ਹੋ?
ਇਹ ਸੰਤੁਸ਼ਟ ਹੈ ਜੀ, ਐ ਕੰਮ ਉਹਨਾਂ ਨੇ ਵਧੀਆ ਕਰਿਆ, ਇਹੋ ਜਿਹੀ ਗੱਲ ਨਹੀਂ ਕੋਈ। ਜਿਵੇਂ ਹੁਣ ਸਾਨੂੰ ਲਾਈਟ ਦੀ ਜ਼ਰੂਰਤ ਸੀਗੀ, ਬਹੁਤ ਜ਼ਿਆਦਾ ਲਾਈਟ ਦਿੱਤੀ ਹੈ ਜਿਹੜੀ ਸਾਡੇ। ਬਾਕੀ ਜਿਹੜਾ ਕੋਈ ਆਟਾ ਦਾਲ ਵਾਲਾ ਪ੍ਰੋਗਰਾਮ ਚੱਲਦਾ, ਉਹ ਵੀ ਵਧੀਆ ਹੁਣ ਟਾਈਮ ਸਿਰ ਜਿਹੜੇ ਹਿਸਾਬ ਨਾਲ ਆਉਂਦਾ। ਕੋਈ ਜਿਹੜੇ ਪੈਨਸ਼ਨਾਂ ਇਹ ਵੀ ਵਧੀਆ ਆਈ ਜਾਂਦੀਆਂ, ਇਹ ਜਿਹੀ ਗੱਲ ਨਹੀਂ ਕੋਈ ਵੀ ਉਹਨਾਂ ਦਾ ਕੋਈ ਗਲਤ ਕੰਮ ਹੋਵੇ। ਠੀਕ ਹੈ ਜੀ, ਉਹਨਾਂ ਦੇ ਚੱਲੀ ਜਾਂਦਾ ਵਧੀਆ।
ਅੱਛਾ, ਕੋਈ ਦਵਾਈ ਦਵਾਈ ਮਿਲ ਰਹੀ ਹੈ ਇੱਥੇ?
ਹਾਂ, ਦਵਾਈ ਮਿਲਦੀ ਹੈ, ਮੈਡੀਕਲ ਦੇ ਵਿੱਚ ਜਾਂਦੇ ਹਾਂ, ਜੋ ਸਾਡੇ ਪਿੰਡ ਡਿਸਪੈਂਸਰੀ ਹੈ, ਵਧੀਆ ਦਿੰਦੇ ਆ ਦਵਾਈ ਜਦੋਂ ਵੀ ਜਾਂਦੇ ਆ। ਇਹੋ ਜਿਹਾ ਲੋੜ ਹੈ, ਜ਼ਰੂਰਤ ਮਿਲਦੀ ਹੈ ਦਵਾਈ।
ਵੀ ਮਾਨ ਸਰਕਾਰ ਤੁਹਾਡੇ ਹਿਸਾਬ ਨਾਲ ਵਧੀਆ ਕੰਮ ਕਰ ਰਹੀ ਹੈ?
ਨਹੀਂ, ਸਾਡੇ ਹਿਸਾਬ 'ਚ ਤਾਂ ਠੀਕ ਹੈ ਵੈਸੇ, ਜਦੋਂ ਸਾਡਾ ਕੰਮ ਹੋਈ ਜਾਂਦਾ ਜਿਹੜੇ ਹਿਸਾਬ ਨਾਲ ਉਹਨਾਂ ਦੇ ਲੈਵਲ ਤੇ ਕੰਮ ਕਰਦੇ ਆ ਸਰਕਾਰ ਦੇ, ਉਹ ਕਰੀ ਜਾਂਦੇ ਆ, ਬਸ ਸਾਨੂੰ ਤਾਂ ਠੀਕ ਹੈ ਵੈਸੇ, ਇਹੋ ਜਿਹੀ ਗੱਲ ਨਹੀਂ ਕੋਈ।
ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਚੀਨਾ ਸਿੰਘ ਹੈ ਜੀ।
ਚੀਨਾ ਜੀ, ਜੇ ਗੱਲ ਕਰੀਏ ਪੰਚਾਇਤੀ ਚੋਣਾਂ ਦਾ ਜਿਹੜਾ ਐਲਾਨ ਅੱਜ ਕਿਸੇ ਵਕਤ ਵੀ ਹੋ ਸਕਦਾ ਹੈ ਇਲੈਕਸ਼ਨ ਕਮਿਸ਼ਨ ਵੱਲੋਂ, ਕੀ ਕਹਿਣਾ ਚਾਹੋਗੇ?
ਅਸੀਂ ਜੀ ਚਾਹੁੰਨਾ ਕਹਿਣਾ ਚਾਹੁੰਦੇ ਹਾਂ ਵੀ ਪਿੰਡ ਦਾ ਸਰਪੰਚ ਹੋਣਾ ਚਾਹੀਦਾ, ਪਾਰਟੀ ਦਾ ਸਰਪੰਚ ਪਾਰਟੀ ਵੱਲੋਂ ਨਹੀਂ ਹੋਣਾ ਚਾਹੀਦਾ ਸਰਪੰਚ। ਮਾਨ ਸਰਕਾਰ ਕਹਿੰਦੀ ਹੈ ਵੀ ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਪਾਰਟੀ ਵੱਲੋਂ ਨਹੀਂ ਹੋਣਾ ਚਾਹੀਦਾ। ਅਸੀਂ ਇਸ ਗੱਲ ਤੇ ਬਾਗੋ ਬਾਗ ਹਾਂ।
ਮਾਨ ਸਰਕਾਰ ਕਰ ਰਹੀ ਹੈ ਵਧੀਆ ਕੰਮ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ। ਸੜਕਾਂ ਬਣੀ ਜਾਂਦੀਆਂ ਜੀ, ਖਾਲੇ ਨਾਲੀਆਂ ਬਣੀ ਜਾਂਦੀਆਂ, ਬਹੁਤ ਵਧੀਆ ਕੰਮ ਕਰੀ ਜਾਂਦੀ ਹੈ।
ਅੱਛਾ, ਦਵਾਈ ਬੂਟੀ ਮਿਲ ਰਹੀ ਹੈ?
ਹਾਂਜੀ, ਪੂਰੀ ਵਧੀਆ ਦਵਾਈ ਬੂਟੀ ਪਿੰਡਾਂ ਪਿੰਡਾਂ ਚ ਲਾ ਛੱਡਿਆ ਜੀ ਉਹਨਾਂ ਨੇ, ਆਪਦੇ ਹਸਪਤਾਲ ਖੋਲ੍ਹ ਛੱਡੇ, ਵਧੀਆ ਮਿਲਦੀ ਹੈ ਜੀ।
ਪਰ ਕਈ ਤਾਂ ਕਹਿ ਰਹੇ ਮਾਨ ਸਰਕਾਰ ਕੋਈ ਕੰਮ ਨਹੀਂ ਕਰ ਰਹੀ।
ਨਹੀਂ ਜੀ, ਇਹ ਜੀ ਸਰਕਾਰ ਤਾਂ ਆਉਣੀ ਨਹੀਂ ਜੀ, ਪਝੱਤਰ ਸਾਲ ਹੋ ਗਏ, ਇਹ ਜੀ ਸਰਕਾਰ ਹੀ ਨਹੀਂ ਆਉਣੀ ਇੱਥੇ ਪੰਜਾਬ ਦੇ ਵਿੱਚ, ਜੋ ਜੀ ਸਰਕਾਰ ਮਾਨ ਸਰਕਾਰ ਆਈ ਹੈ। ਅਸੀਂ ਬਹੁਤ ਖੁਸ਼ ਹਾਂ ਇਸ ਸਰਕਾਰ ਤੇ। ਸਾਨੂੰ ਤਾਂ ਪਿੰਡ ਦਾ ਕੰਮ ਵਧੀਆ ਚੱਲੀ ਜਾਂਦਾ ਸਾਡਾ। ਸਾਡਾ ਮਾਨ ਸਾਹਿਬ ਮੰਤਰੀ ਪੰਜਾਬ ਦਾ ਬਹੁਤ ਵਧੀਆ ਬੰਦਾ ਹੈ।
ਅੱਛਾ, ਜੇ ਗੱਲ ਕਰੀਏ ਪਿਛਲੇ ਢਾਈ ਸਾਲਾਂ ਦੀ ਤਾਂ ਮਾਨ ਸਰਕਾਰ ਨੇ ਕਿੰਨੇ ਕੁ ਕੰਮ ਕਰਾਇਆ ਤੁਹਾਡੇ ਪਿੰਡ ਦੇ?
ਬਹੁਤ ਕੰਮ ਕਰਾਏ ਹੈ ਜੀ। ਆਹ ਨਾਲੇ ਗਾ- ਨਾਲੀਆਂ ਬਣੀ ਜਾਂਦੀਆਂ ਜੀ, ਸੜਕਾਂ ਬਣੀ ਜਾਂਦੀਆਂ, ਬਹੁਤ ਵਧੀਆ ਕੰਮ ਕਰਾਏ ਜੀ।
ਵੀ ਤੁਸੀਂ ਸੈਟੀਸਫਾਈਡ ਹੋ ਉਹਨਾਂ ਦੇ ਕੰਮਾਂ ਤੋਂ?
ਜੀ ਖੁਸ਼ ਹਾਂ, ਵਧੀਆ ਬਾਗੋ ਬਾਗ ਹਾਂ। ਠੀਕ ਹੈ ਜੀ, ਬਹੁਤ ਵਧੀਆ ਕੰਮ ਕਰੀ ਜਾਂਦੇ ਆ। ਬਿਜਲੀ ਜਾਂਦੀ ਜਾਂਦੀ ਕਿਸੇ ਵੇਲੇ, ਹਰ ਪਾਸੇ ਲਾਈਟ ਰਹਿੰਦੀ ਸਾਡੇ ਪਿੰਡ 'ਚ। ਕੋਈ ਕਿਸੇ ਨੂੰ ਪੁੱਛਦਾ ਨਹੀਂ, ਕਿਸੇ ਮਰਜ਼ੀ ਕੁੰਡੀ ਲਾ ਆਉਂਦਾ ਕੋਈ, ਕਿਸੇ ਮਰਜ਼ੀ ਕੋਈ ਪੈਪ ਲਾ ਆਉਂਦਾ, ਟੂਟੀ ਲਾ ਆਉਂਦਾ, ਕੋਈ ਬਾ- ਪੁੱਛਦਾ ਨਹੀਂ। ਸਾਨੂੰ ਬਹੁਤ ਵਧੀਆ ਸੁ- ਖੁਸ਼ ਹਾਂ ਜੀ ਅਸੀਂ।
ਜੇ ਗੱਲ ਕਰੀਏ ਪਿੰਡ ਦਾ ਸਰਪੰਚ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ?
ਪਾਰਟੀ ਦਾ ਸਰਪੰਚ ਨਾ ਹੋਵੇ ਜੀ, ਪ- ਵੱਖਰਾ ਸਰਪੰਚ ਹੋਵੇ, ਪਿੰਡ ਦਾ ਸਰਪੰਚ ਹੋਵੇ, ਪੜ੍ਹਿਆ ਲਿਖਿਆ ਹੋਵੇ, ਸੂਝਵਾਨ ਹੋਵੇ ਤੇ ਪਾਰਟੀ ਬਾਜੀ ਚ ਨਾ ਬਣੇ ਹੋ ਬਸ।
ਲੋਕਾਂ ਦੇ ਕੰਮ ਕਰਾਉਣ ਵਾਲਾ ਹੋਵੇ।
ਲੋਕਾਂ ਦੇ ਕੰਮ ਕਰਾਉਣ ਵਾਲਾ ਹੋਵੇ, ਅਸੀਂ ਬਾਗੋ ਬਾਗਾ ਉਸ ਤੇ।
ਇਹ ਸੀ ਪਿੰਡ ਤਿਉਣਾ ਦੇ ਲੋਕ ਜਿਨ੍ਹਾਂ ਨਾਲ ਆਪਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਗੱਲਬਾਤ ਕੀਤੀ ਤੇ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਜਿਹੜਾ ਪਿੰਡ ਦਾ ਕੋਈ ਵੀ ਸਰਪੰਚ ਬਣੇ ਉਹ ਪਾਰਟੀ ਲੈਵਲ ਤੋਂ ਜਿਹੜਾ ਉੱਠ ਕੇ ਬਣੇ। ਅਤੇ ਪਿੰਡ ਦੇ ਲੋਕਾਂ ਨੇ ਇਹ ਵੀ ਕਿਹਾ ਕਿ ਮਾਨ ਸਰਕਾਰ ਵੱਲੋਂ ਪਿਛਲੇ ਢਾਈ ਸਾਲਾਂ 'ਚ ਪੰਜਾਬ ਦੇ ਹਿੱਤ ਲਈ ਬਹੁਤ ਵਧੀਆ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainiKSavera ਟੀਵੀ, ਪਿੰਡ ਤਿਉਣਾ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।